ਰੱਬ ਦੇ ਬਾਰੇ ਸਦੀਆਂ ਤੋਂ ਹੀ ਲੋਕਾਂ ਦੇ ਮਨ 'ਚ ਦੁਚਿੱਤੀ ਹੈ, ਸ਼ਸ਼ੋਪੰਚ ਨੇ, ਹੈ ਕਿ ਨਹੀਂ। ਕੁਝ ਲੋਕ ਮੰਨਦੇ ਨੇ, ਕੁਝ ਲੋਕ ਨਹੀਂ ਮੰਨਦੇ। ਅਸਲ 'ਚ ਇੱਕ ਵਿਸ਼ਵਾਸ ਦਾ ਨਾਂ ਹੈ। ਜਿਹੜਾ ਕਰਦਾ ਹੈ ਉਹਨੂੰ ਮਿਲਦਾ ਹੈ, ਜਿਹੜਾ ਨਹੀਂ ਕਰਦਾ ਉਹਨੂੰ ਕੁਝ ਹੋਰ ਤਰੀਕੇ ਨਾਲ ਮਿਲ ਜਾਂਦਾ ਹੈ। ਪਰ ਰੱਬ ਇੱਕ ਗੁੰਝਲਦਾਰ ਬੁਝਾਰਤ ਹੈ। ਇਹਦਾ ਭੇਦ ਪਾਉਣ ਲਈ ਵੀ, ਉਹਦੇ ਤੱਕ ਪਹੁੰਚਣ ਲਈ ਵੀ ਮੇਰੇ ਖਿਆਲ ਨਾਲ ਪਹਿਲਾਂ ਆਪਣੇ ਅੰਦਰ ਨੂੰ ਸਾਫ਼ ਕਰਨਾ ਪੈਂਦਾ, ਆਪਣੀ ਨੀਅਤ ਨੂੰ ਸਾਫ਼ ਕੀਤਾ ਜਾਂਦਾ ਹੈ, ਮਨ ਨੂੰ ਸਾਫ਼ ਕਰਨਾ ਪੈਂਦਾ ਹੈ, ਫਿਰ ਰੱਬ ਤੱਕ ਪਹੁੰਚਿਆ ਜਾ ਸਕਦਾ ਜਾਂ ਉਸ ਨੂੰ ਮਿਲਣਾ ਆਸਾਨ ਹੋ ਸਕਦਾ ਹੈ। ਅੱਜ ਜਿਹੜੀ ਮੈਂ ਕਹਾਣੀ ਸੁਣਾਉਣ ਲੱਗਾ, ਇਹ ਵੀ ਮੈਨੂੰ ਫੇਸਬੁੱਕ ਤੋਂ ਹਰਪ੍ਰੀਤ ਸਿੰਘ ਜਵੰਦਾ ਜੀ ਦੀ ਵਾਕਿਆ ਕਹਾਣੀ, ਉਹਨਾਂ ਦੇ ਪਤਾ ਨਹੀਂ ਉਹਨਾਂ ਦੀ ਜ਼ਿੰਦਗੀ ਦਾ, ਅੱਜ ਕੱਲ੍ਹ ਉਹ ਕੈਨੇਡਾ ਰਹਿੰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਪਿੰਡ ਦੇ ਜਿਹੜੇ ਪੁਰਾਣੇ ਵਾਕਿਆ ਨੇ, ਇਹ ਕਿੰਨਾ ਵਧੀਆ ਹੁੰਦਾ ਹੈ ਕਿ ਕਈਆਂ ਨੂੰ ਆਪਣੀਆਂ ਜ਼ਿੰਦਗੀ ਦੀਆਂ ਘਟਨਾਵਾਂ ਲਿਖਣ ਦਾ ਬੜਾ ਸੁਚੱਜਾ ਢੰਗ ਆਉਂਦਾ ਹੈ। ਉਹਨਾਂ ਨੂੰ ਇੱਕ ਬੜੇ ਸਲੀਕੇ ਨਾਲ ਲਿਖ ਦਿੰਦੇ ਨੇ ਕਿ ਉਹਨਾਂ 'ਚ ਰੌਚਕਤਾ ਆ ਜਾਂਦੀ ਹੈ ਤੇ ਬੰਦਾ ਸਮਝਣ ਵਾਲਾ ਸਮਝ ਜਾਂਦਾ ਹੈ। ਮੇਰੇ ਥੋੜ੍ਹੀ ਜਿਹੀ ਪੱਲੇ ਪਈ, ਜਿੰਨੀ ਕੁ ਪਈ ਹੈ, ਮੈਂ ਤੁਹਾਨੂੰ ਸੁਣਾਉਣ ਲੱਗਾ। ਰੱਬ ਹੈ ਕਿ ਨਹੀਂ? ਗਰੀਬ ਤਬਕੇ ਦੀ ਬੀਰੋ ਗੁੱਸੇ 'ਚ ਕੁੜਦੀ ਹੋਈ ਆਪਣੇ ਟੰਗ ਕੇ ਕਫ ਤੇ ਕਾਹਲੀ ਕਾਹਲੀ 'ਚ ਤੁਰੀ ਜਾ ਰਹੀ ਸੀ। ਨਾਲ ਉਹਦੇ ਮਿੱਠੀ ਸੀ, ਉਹਦੀ ਬੱਚੀ ਛੋਟੀ ਅੱਠ ਸੱਤ ਸਾਲ ਦੀ, ਤੇ ਅੰਦਰੋਂ ਅੰਦਰ ਆਪਣੇ ਮਨ 'ਚ ਕੁੜਦੀ ਜਾ ਰਹੀ ਸੀ। ਮੈਂ ਕਿਹਾ ਵੀ ਸੀ ਕਿ ਅੱਜ ਨਹੀਂ ਬੁਲਾਉਣਾ। ਆਖੇ ਨਿੱਕੀ ਬੀਬੀ ਦਾ ਜਨਮ ਦਿਨ ਹੈ। ਆ ਨਿੱਕੀ ਬੀਬੀ ਦਾ ਜਨਮ ਦਿਨ, ਮੇਰੀ ਮਿੱਠੀ ਦਾ ਨਹੀਂ ਜਨਮ ਦਿਨ? ਇਹ ਨਹੀਂ ਸੋਚਦਾ ਕੀ ਹੋ ਗਿਆ ਜੇ ਅਸੀਂ ਗਰੀਬ ਹੈ, ਨਿੱਕੇ ਆ, ਨੀਵੀਂ ਜਾਤ ਦੇ, ਸਾਡੀ ਵੀ ਕੋਈ ਜ਼ਿੰਦਗੀ ਆ, ਅਸੀਂ ਵੀ ਜੀਣਾ, ਅਸੀਂ ਨਹੀਂ ਆਪਣੀਆਂ ਚਾਹ ਖਾਹਿਸ਼ਾਂ ਪੂਰੀਆਂ ਕਰਨੀਆਂ। ਅਚਾਨਕ ਅੱਗੇ ਗੁਰਦੁਆਰਾ ਆਇਆ, ਬਾਬੇ ਨੂੰ ਵੀ ਵਿੱਚੇ ਹੀ ਕੋਸਣ ਲੱਗ ਪਈ। ਤੂੰ ਵੀ ਹੁਣ ਨਾ ਸੰਗਮਰਮਰ 'ਚ ਬੈਠਾ ਰਹਿਣਾ, ਤੂੰ ਨਹੀਂ ਬਾਹਰ ਨਿਕਲਦਾ, ਸਾਡੀ ਗਰੀਬਾਂ ਦੀ ਨਹੀਂ ਸੁਣਦਾ ਤੂੰ। ਕੀ ਪਾਪ ਕਰਤਾ ਗਰੀਬ ਘਰ ਜਨਮ ਲੈ ਕੇ। ਕੁੜਦੀ ਕੁੜਦੀ ਅੱਗੇ ਕਿੰਨੀਆਂ ਸਾਰੀਆਂ ਕਾਰਾਂ ਚੋਂ ਲੰਘਦੀ ਲੰਘਾਉਂਦੀ ਬੀਰੋ ਤੇ ਮਿੱਠੀ ਸਰਦਾਰਨੀ ਜਿਹਨੇ ਬੁਲਾਇਆ ਸੀ ਕਿ ਅੱਜ ਉਹਦੀ ਨਿੱਕੀ ਦਾ ਜਨਮ ਦਿਨ ਹੈ, ਅੰਦਰ ਜਾ ਵੜੀ। ਅੰਦਰ ਵੜੀ ਸੀ ਕਿ ਸਾਹਮਣੇ ਇਸ਼ਾਰਾ ਕੀਤਾ, ਐਡੇ ਵੱਡੇ ਭਾਂਡਿਆਂ ਦਾ ਢੇਰ ਲੱਗਾ ਸੀ, ਭਾਂਡੇ ਮਾਂਜ ਦੋ। ਕੁੜਦੀ ਕੁੜਦੀ ਫਿਰ ਨਾਲ ਨਾਲ ਭਾਂਡੇ ਮਾਂਜੀ ਜਾਂਦੀ ਸੀ ਨਾਲ ਨਾਲ। ਉਧਰੋਂ ਮਿੱਠੀ ਨੇ ਬੀਬੀ ਦਾ ਲੜ ਫੜ ਕੇ ਕਿਹਾ, ਬੀਬੀ ਮਿੱਠੇ ਚੌਲ।
ਭਾਂਡੇ ਮਾਂਜਦੀ, ਚੁੱਪ ਕਰਕੇ ਬਹਿ ਜਾ ਨੀ, ਹੂੰ, ਬਣਾ ਦਾਂਗੀ ਤੈਨੂੰ ਜਾ ਕੇ ਇੱਥੋਂ ਵਿਹਲੀ ਹੋ ਕੇ। ਪਤਾ ਨਹੀਂ ਕਿੰਨਾ ਵੱਡਾ ਭਾਂਡਿਆਂ ਦਾ ਢੇਰ ਪਿਆ, ਜਦੋਂ ਭਾਂਡੇ ਸਾਫ਼ ਕਰ ਲਓਗੀ ਤਾਂ ਫਿਰ ਤੈਨੂੰ ਮੈਂ ਜਾ ਕੇ ਤੇ ਬਣਾ ਦਿੰਦੀ ਹਾਂ ਚੌਲ। ਬੀਬੀ, ਤੂੰ ਕਿਹਾ ਸੀ ਮੈਂ ਇਸ ਵਾਰ ਫਰਾਕ ਵੀ ਲੈ ਕੇ ਦੇਣੀ ਆ। ਆ ਜਾਂਦੇ ਪੈਸੇ ਲੈ ਦੂੰਗੀ, ਪਾਪੇ ਤੇਰੇ ਨੂੰ ਕਹਿ ਦੂੰਗੀ। ਆਰਾਮ ਨਾਲ ਬਹਿ ਜਾ ਹੁਣ, ਤੈਨੂੰ ਨਹੀਂ ਪਤਾ ਕੰਮ ਕਰਨੇ। ਇੱਧਰ ਆ, ਆ ਪਾਣੀ ਨਾਲ ਪਾਣੀ ਚੋਂ ਕੱਢੀ ਜਾ। ਨਾਲ ਨਾਲ ਮਿੱਠੀ ਵੀ ਪਾਣੀ ਚੋਂ ਕੱਢਦੀ ਗਈ। ਮਸਾਂ ਭਾਂਡਿਆਂ ਦਾ ਢੇਰ ਅਜੇ ਵਿਹਲਾ ਹੀ ਹੋਇਆ ਸੀ ਕਿ ਅੰਦਰੋਂ ਇਸ਼ਾਰਾ ਆ ਗਿਆ। ਨਿੱਕੀ ਬੀਬੀ ਨੇ ਬੁਲਾਇਆ, ਵੱਡੀ ਬੀਬੀ ਸਰਦਾਰਨੀ ਨੇ। ਇਹਨਾਂ ਨੂੰ ਨਹੀਂ ਸਾਡੇ ਗਰੀਬਾਂ ਨਾਲ ਵੀ ਸਾਡੇ ਗਰੀਬਾਂ ਦੇ ਵੀ ਕੋਈ ਤਿਉਹਾਰ ਹੁੰਦੇ ਨੇ। ਨਿੱਕੀ ਬੀਬੀ ਦਾ ਜਨਮ ਦਿਨ ਹੈ। ਮੇਰੀ ਮਿੱਠੀ ਆਉਣੀ ਹੈ ਸਰਦਾਰਨੀ ਜੀ। ਹਾਂ। ਉੱਠੀ, ਹੱਥ ਪੈਰ ਪੂੰਝੇ, ਅੰਦਰ ਚਲੇ ਗਈ। ਕੁਝ ਲੋਕ ਬੈਠੇ ਸੀ। ਸੰਗਦੀ ਸੰਗਦੀ ਘਸਮੈਲਾ ਜਿਹਾ ਸੂਟ ਸੈੱਟ ਕਰਦੀ ਹੋਈ ਨਾਲ ਮਿੱਠੀ ਉਹਨੇ ਕਮੀਜ਼ ਦਾ ਕੁੜਤੇ ਦੀ ਨੁੱਕਰ ਫੜੀ ਤੇ ਸੰਗਦੀ ਸੰਗਦੀ ਅੰਦਰ ਵੜ ਗਈ। ਅੰਦਰ ਦੋ ਕੇਕ ਲੱਗੇ ਹੋਏ ਸੀ, ਲੋਕ ਬੈਠੇ ਹੋਏ ਸੀ ਤੇ ਵਾਹਵਾ ਸ਼ਾਨੋ ਸ਼ੌਕਤ ਸੀ। ਤੇ ਕੇਕਾਂ ਤੇ ਕੋਈ ਨਾਮ ਵੀ ਲਿਖੇ ਸੀ ਦੋ ਅੱਡ ਅੱਡ। ਸਰਦਾਰਨੀ ਨੇ ਆਵਾਜ਼ ਮਾਰੀ, ਮਿੱਠੀਏ ਉਰੇ ਆ। ਇੱਕ ਲਿਫਾਫਾ ਜਿਹਾ ਦਿੱਤਾ। ਲਿਫਾਫਾ ਬੀਬੀ ਵੱਲ ਵੇਖਿਆ ਮਿੱਠੀ ਨੇ। ਹਾਂ ਪੁੱਤ, ਲੈ ਲੈ, ਲੈ ਲੈ, ਲੈ ਲੈ। ਲਿਫਾਫਾ ਫੜਿਆ ਮਿੱਠੀ ਨੇ, ਫੇਰ ਵੇਖਿਆ, ਉਹਦੇ ਕੋਲ ਰਿਹਾ ਨਾ ਗਿਆ, ਉਹਨੇ ਖੋਲ੍ਹਿਆ ਤੇ ਤੇ ਚਾਅ ਚੜ੍ਹ ਗਿਆ। ਉਹਦੀ ਉਮੀਦ ਤੋਂ ਵੀ ਸੋਹਣੀ ਫਰਾਕ। ਬੀਬੀ ਨੇ ਸਰਦਾਰਨੀ ਵੱਲ ਵੇਖਿਆ ਤੇ ਧੰਨਵਾਦ ਕੀਤਾ। ਸਰਦਾਰਨੀ ਨੇ ਇਸ਼ਾਰੇ ਨਾਲ ਮਿੱਠੀ ਦੀ ਬਾਂਹ ਫੜੀ, ਹੱਥ 'ਚ ਇੱਕ ਨਿੱਕਾ ਜਿਹਾ ਚਾਕੂ ਦਿੱਤਾ ਤੇ ਉੱਤੇ ਕੇਕ ਤੇ ਮਿੱਠੀ ਲਿਖਿਆ ਸੀ। ਨਾਲ ਨਿੱਕੀ ਦਾ ਕੇਕ ਸੀ, ਨਿੱਕੀ ਨੂੰ ਵੀ ਬੁਲਾਇਆ, ਕੇਕ ਕੱਟਿਆ। ਸਾਰਿਆਂ ਨੇ ਆਲੇ ਦੁਆਲਿਆਂ ਨੇ ਗਾਇਆ, ਹੈਪੀ ਬਰਥਡੇ ਟੂ ਮਿੱਠੀ, ਹੈਪੀ ਬਰਥਡੇ ਟੂ ਨਿੱਕੀ। ਬੀਰੋ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਰੋਵਾਂ ਕਿ ਹੱਸਾਂ। ਮੈਂ ਤੇ ਹੁਣੇ ਬਾਬੇ ਨੂੰ ਬਾਹਰ ਗਾਲਾਂ ਕੱਢ ਰਹੀ ਸਾਂ ਕਿ ਤੂੰ ਅੰਦਰ ਬੈਠਾ ਸੰਗਮਰਮਰ 'ਚ ਕੈਦ ਹੋ ਕੇ ਰਹਿ ਗਿਆ, ਤੇ ਮੈਨੂੰ ਕੀ ਪਤਾ ਸੀ ਕਿ ਰੱਬ ਤੇ ਮੇਰੀ ਧੀ ਲਈ ਕੇਕ ਕੱਟ ਰਿਹਾ ਸੀ ਅੰਦਰ।
ਸੋ ਇਸ ਕਰਕੇ ਕਹਿੰਦੇ ਆ ਕਿ ਰੱਬ ਇੱਕ ਗੁੰਝਲਦਾਰ ਬੁਝਾਰਤ। ਵਿਸ਼ਵਾਸ ਬੜੀ ਵੱਡੀ ਚੀਜ਼ ਹੈ। ਅਸੀਂ ਡੋਲ ਜਾਂਦੇ ਹਾਂ, ਅਸੀਂ ਥਿਰਕ ਜਾਂਦੇ ਹਾਂ। ਨਹੀਂ, ਸਥਿਰਤਾ, ਆਪਣੇ ਆਪ ਤੇ ਵਿਸ਼ਵਾਸ ਹੀ ਰੱਬ ਦਾ ਵਿਸ਼ਵਾਸ ਹੈ। ਉਹ ਕੁਝ ਨਾ ਕੁਝ ਸੋਚ ਕੇ ਤੁਹਾਡੇ ਤੋਂ ਸਭ ਕੁਝ ਕਰਾਉਂਦਾ ਹੈ। ਤੇਰਾ ਕੀਆ ਮੀਠਾ ਲਾਗੇ। ਸੋ ਉਹਦੇ ਤੇ ਵਿਸ਼ਵਾਸ ਕਰਿਆ ਕਰੋ, ਤੁਹਾਡੇ ਕਰਮਾਂ ਦਾ ਕਰਮਾਂ ਤੋਂ ਕਿਤੇ ਵੱਧ ਮਿਲੇਗਾ। ਸੋ ਇਹ ਮਿੱਠੀ ਦਾ ਜਨਮ ਦਿਨ ਤੁਹਾਨੂੰ ਕਿਹੋ ਜਿਹੀ ਲੱਗੀ? ਚੰਗੀ ਲੱਗੀ ਹੋਵੇ ਤੇ ਜ਼ਰੂਰ ਦੱਸਣਾ, ਇਹਨੂੰ ਸ਼ੇਅਰ ਵੀ ਕਰਨਾ, ਲੋਕਾਂ ਤੱਕ ਵੀ ਪਹੁੰਚਾਉਣਾ। ਖਾਸ ਕਰਕੇ ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਲਿਖਤ ਲਈ ਬਹੁਤ ਸ਼ੁਕਰੀਆ। ਮੈਨੂੰ ਇਹੋ ਜਿਹੇ ਜਿਹੜੇ ਭੋਲੇ ਭਾਅ ਦੇ ਘਟਨਾਵਾਂ ਨੇ, ਵਾਕਿਆ ਨੇ, ਬੜੇ ਅੱਛੇ ਲੱਗਦੇ ਨੇ ਤੇ ਮੇਰੇ ਕੋਲ ਰਿਹਾ ਨਹੀਂ ਜਾਂਦਾ ਕਿ ਮੈਂ ਇਹਨਾਂ ਨੂੰ ਕਲਾਤਮਕ ਰੂਪ, ਇਹਨਾਂ ਦੀ ਲਿਖਤ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਵੀਡੀਓ ਇੱਕ ਸੌਖਾ, ਆਸਾਨ ਤੇ ਵਧੀਆ, ਵੇਖ ਕੇ ਲੋਕਾਂ ਨੂੰ ਆਨੰਦ ਆ ਜਾਂਦਾ ਹੈ, ਉੱਥੋਂ ਤੱਕ ਪਹੁੰਚਾਵਾਂ। ਸੋ ਬਹੁਤ ਬਹੁਤ ਮਿਹਰਬਾਨੀ ਹਰਪ੍ਰੀਤ ਸਿੰਘ ਜਵੰਦਾ ਜੀ, ਤੁਸੀਂ ਪਿਆਰਿਓ। ਸਤਿ ਸ੍ਰੀ ਅਕਾਲ।